ਸਤਿ ਸ਼੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਮੋਗਾ ਦੇ ਪਿੰਡ ਜਲਾਲਾਬਾਦ ਦੇ ਵਿੱਚੋਂ ਇੱਕ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ, ਗੁਰੂ ਘਰ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਜੋ ਕਿ ਹਾਰਮੋਨੀਅਮ ਸਿੱਖਣ ਤੇ ਪਾਠ ਸਿੱਖਣ ਜਾਇਆ ਕਰਦੀ ਸੀ, ਉਸ ਦੇ ਨਾਲ ਹੀ ਗ੍ਰੰਥੀ ਸਿੰਘ ਦੇ ਵੱਲੋਂ ਮੰਦਭਾਗੀ ਜਿਹੜੀ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ। ਬਹੁਤ ਹੀ ਸ਼ਰਮਸਾਰ ਕਰ ਦੇਣ ਵਾਲਾ ਜਿਹੜਾ ਇਹ ਮਾਮਲਾ ਮੋਗਾ ਤੋਂ ਸਾਹਮਣੇ ਆਇਆ। ਪਾਠੀ ਸਿੰਘ ਨੇ ਇਸ ਛੋਟੀ ਜਿਹੀ ਬੱਚੀ ਦੇ ਨਾਲ ਗਲਤ ਹਰਕਤ ਕੀਤੀ ਹੈ, ਉਸ ਨੂੰ ਗਲਤ ਟੱਚ ਕੀਤਾ ਤੇ ਉਸ ਦੇ ਫੇਸ ਨੂੰ ਚੁੰਮਿਆ ਗਿਆ। ਪਾਠੀ ਸਿੰਘ ਦੇ ਵੱਲੋਂ ਬਹੁਤ ਹੀ ਜਿਹੜੀ ਇਹ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਸਾਰੇ ਪਾਸੇ ਪਾਠੀ ਸਿੰਘ ਦੇ ਉੱਪਰ ਜਿਹੜੀ ਹੈ ਲੋਕਾਂ ਦੇ ਵੱਲੋਂ ਥੂ ਥੂ ਕੀਤੀ ਜਾ ਰਹੀ ਹੈ ਕਿ ਗੁਰੂ ਘਰ ਦੇ ਵਿੱਚ ਲੋਕਾਂ ਨੂੰ ਸਿੱਧੇ ਰਾਹੇ ਪਾਉਣ ਵਾਲੇ ਦੇ ਵੱਲੋਂ ਇਹ ਜਿਹੜਾ ਕੰਮ ਕੀਤਾ ਗਿਆ, ਇਹ ਨਾ ਬਖਸ਼ਣਯੋਗ ਹੈ। ਬਹੁਤ ਸਾਰੇ ਨੌਜਵਾਨਾਂ ਨੇ ਗੁੱਸੇ ਨਾਲ ਭਰੇ ਹੋਏ ਉਸ ਪਾਠੀ ਸਿੰਘ ਦੀ ਜਿਹੜੀ ਹੈ ਕੁੱਟਮਾਰ ਵੀ ਕੀਤੀ ਹੈ। ਪੁਲਿਸ ਪਾਰਟੀ ਦੇ ਵੱਲੋਂ ਉਸ ਨੂੰ ਮੌਕੇ ਤੇ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ। ਮੌਕੇ ਤੇ ਪਰਿਵਾਰਕ ਮੈਂਬਰ ਵੀ ਪਹੁੰਚੇ ਹੋਏ ਸਨ। ਉਹਨਾਂ ਦੇ ਵੱਲੋਂ ਇਹ ਸਾਰੀ ਘਟਨਾ ਦੱਸੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਛੋਟੀ ਜਿਹੀ ਬੱਚੀ ਹਾਰਮੋਨੀਅਮ ਤੇ ਪਾਠ ਸਿੱਖਣ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੀ ਹੈ ਤਾਂ ਉਸ ਪਾਠੀ ਸਿੰਘ ਦੇ ਵੱਲੋਂ ਇਹ ਜਿਹੜੀ ਸ਼ਰਮਨਾਕ ਕਰਤੂਤ ਹੈ ਉਸ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਪੁਲਿਸ ਦਾ ਕੀ ਕਹਿਣਾ ਹੈ ਤੇ ਇਸ ਛੋਟੀ ਜਿਹੀ ਬੱਚੀ ਦਾ ਕੀ ਕਹਿਣਾ ਹੈ ਜਿਸ ਦੇ ਨਾਲ ਇਸ ਪਾਠੀ ਸਿੰਘ ਦੇ ਵੱਲੋਂ ਇੱਕ ਜਿਹੜੀ ਘਿਨੌਣੀ ਕਰਤੂਤ ਕੀਤੀ ਗਈ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਕਰਮਜੀਤ ਕੌਰ ਹੈ।
ਤੇ ਕਿਹੜਾ ਪਿੰਡ?
ਜਲਾਲਾਬਾਦ, ਪੂਰਬੀ ਮੋਗਾ।
ਉੱਥੇ ਕੀ ਗੱਲ ਹੋਈ ਤੇਰੇ ਨਾਲ? ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ?
ਮੈਂ ਗੁਰਦੁਆਰੇ ਹਾਰਮੋਨੀਅਮ ਸਿੱਖਣ ਗਈ ਸੀ। ਬਾਬਾ ਜੀ ਨੇ ਮੈਨੂੰ ਅੰਦਰ ਬੁਲਾਇਆ, ਮੈਂ ਅੰਦਰ ਗਈ, ਉਹਨਾਂ ਨੇ ਮੂੰਹ 'ਚ ਮੂੰਹ ਪਾ ਕੇ ਛਾਤੀ ਨੂੰ ਹੱਥ ਲਾਇਆ ਬਸ।
ਬਾਬਾ ਜੀ ਨੇ? ਬਾਬੇ ਦਾ ਨਾਮ ਪਤਾ ਕੀ ਹੈ?
ਹਾਂਜੀ। ਨਹੀਂ।
ਅੱਛਾ, ਕਿੰਨੀ ਕੁ ਉਮਰ ਬਾਬਾ ਜੀ ਦੀ?
ਹੋਊਗੀ 20 25।
ਅੱਛਾ, ਤੁਸੀਂ ਮੱਥਾ ਟੇਕਣ ਗਏ ਸੀਗੇ?
ਨਹੀਂ, ਹਾਰਮੋਨੀਅਮ ਸਿੱਖਣ ਗਈ ਸੀ।
ਹਾਰਮੋਨੀਅਮ ਸਿੱਖਣ ਅੱਗੇ ਵੀ ਜਾਂਦੇ ਆ?
ਹਾਂਜੀ।
ਕਿੰਨਾ ਚਿਰ ਹੋ ਗਿਆ ਜਾਂਦੇ ਨੂੰ?
2 ਹਫ਼ਤੇ।
ਹੋਰ ਵੀ ਬੱਚੇ ਜਾਂਦੇ ਸੀਗੇ?
ਹਾਂਜੀ।
ਉਹ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਪੰਜਵੀਂ।
ਪੰਜਵੀਂ 'ਚ। ਤੇ ਇਹਦੀ ਤੁਸੀਂ ਸ਼ਿਕਾਇਤ ਆਪਣੇ ਮਾਤਾ ਪਿਤਾ ਨੂੰ ਦੱਸਿਆ, ਕਿਹਨੂੰ ਦੱਸਿਆ ਸੀਗਾ?
ਆਪਣੇ ਮਾਤਾ ਪਿਤਾ ਨੂੰ।
ਅੱਛਾ, ਤੇ ਫਿਰ ਉੱਥੇ ਲੜਾਈ ਝਗੜਾ ਕਿਵੇਂ ਹੋ ਗਿਆ?
ਉਹਨਾਂ ਨੇ ਉਹ ਪਹਿਲਾਂ ਜਦੋਂ ਉਹ ਗਏ ਸੀ ਮੇਰੇ ਪਿਤਾ, ਉਹਨਾਂ ਨੂੰ ਵੀ ਗੁੱਸਾ ਆਇਆ, ਸਾਰਿਆਂ ਨੂੰ ਗੁੱਸਾ ਆਇਆ ਵੀ ਸਾਡੀ ਧੀ 'ਤੇ ਹੱਥ ਲਾਇਆ, ਤਾਂ ਕਰਕੇ ਲੜਾਈ ਝਗੜਾ ਹੋਇਆ।
ਠੀਕ ਹੈ। ਤਾਂ ਲੜਾਈ ਝਗੜਾ ਹੋ ਗਿਆ। ਠੀਕ ਹੈ।
ਕੁਲਵਿੰਦਰ ਆ ਮੇਰਾ ਨਾਮ, ਮੇਰੀ ਭਤੀਜੀ ਸੀ ਵੀਰੇ।
ਜਲਾਲਾਬਾਦ ਪਿੰਡ ਆ।
ਅੱਜ ਪਿੰਡ ਜਲਾਲਾਬਾਦ, ਜ਼ਿਲ੍ਹਾ ਮੋਗਾ।
ਕੀ ਵਾਕਿਆ ਹੋਇਆ?
ਬੱਚੀ ਸਾਡੀ ਇੱਥੇ ਪਾਠ ਸਿੱਖਣ ਆਉਂਦੀ ਸੀ ਗੁਰਦੁਆਰੇ, ਤੇ ਗੁਰਦੁਆਰੇ ਵਾਲੇ ਬਾਬੇ ਨੇ ਗਲਤ ਕੰਮ ਕੀਤਾ ਉਹਦੇ ਨਾਲ।
ਕਿਹੜਾ ਬਾਬਾ ਸੀਗਾ?
ਆਏ ਨਹੀਂ ਪਤਾ ਕਿਹੜਾ ਇੱਥੇ ਗਾਜੀ ਆ ਉਹਦਾ ਨਾਂ।
ਅੱਛਾ ਜੀ।
ਹਾਂ, ਜਿਹੜਾ ਦਇਆ ਕਰਨ ਜਾਂਦਾ।
ਕਿੰਨੇ ਚਿਰ ਤੋਂ ਰਹਿ ਰਿਹਾ ਇੱਥੇ? ਕਿੰਨੇ ਕੁ ਚਿਰ ਤੋਂ ਰਹਿ ਰਿਹਾ?
ਆਇਨਾ ਨਹੀਂ ਮੈਨੂੰ ਪਤਾ ਕਿੰਨੇ ਚਿਰ ਤੋਂ ਰਹਿੰਦਾ ਇੱਥੇ, ਨਵਾਂ ਆਇਆ ਇੱਥੇ।
ਬੱਚੀ ਮੱਥਾ ਟੇਕਣ ਆਉਂਦੀ ਸੀ ਕਿ ਕੋਈ ਹਾਰਮੋਨੀਅਮ ਸਿੱਖਣ ਆਉਂਦੀ?
ਹਾਰਮੋਨੀਅਮ ਸਿੱਖਣ ਆਉਂਦੀ, ਪਾਠ ਸਿੱਖਦੀ ਸੀ ਕੁੜੀ ਇੱਥੇ ਗੁਰਦੁਆਰੇ, ਪਾਠ ਸਿੱਖਣ ਆਉਂਦੀ ਸੀਗੀ ਤੇ ਬਾਬੇ ਨੇ ਇਹਨੇ ਗਲਤ ਕੰਮ ਕੀਤਾ ਕੁੜੀ ਨਾਲ।
ਠੀਕ ਹੈ ਜੀ। ਤਾਂ ਬਾਬੇ ਦੀ ਕੋਈ ਪਹਿਲਾਂ ਵੀ ਸ਼ਿਕਾਇਤ ਇਦਾਂ ਦੀ ਆਈ ਹੈ, ਕੋਈ ਗਲਤ ਹਰਕਤਾਂ ਕਰਦੇ ਦੀ? ਪਹਿਲਾਂ ਵੀ ਪਿੰਡ ਵਾਸੀਆਂ ਨੂੰ ਕੋਈ ਲੱਗਾ ਪਤਾ ਇਹਦੇ ਬਾਰੇ?
ਹਾਂਜੀ, ਪਹਿਲਾਂ ਵੀ ਪਤਾ ਇਹਦਾ ਵੀ ਜਦੋਂ ਪ੍ਰਸ਼ਾਦ ਦਿੰਦਾ ਬੁੜੀਆਂ ਦੇ ਹੱਥ ਕੁੜੀ ਦਾ ਫੜ ਕੇ ਪ੍ਰਸ਼ਾਦ ਦਿੰਦਾ ਵਾ।
ਤੇ ਤੁਸੀਂ ਇਹਨੂੰ ਪਿੰਡ ਵਾਸੀਆਂ ਨੇ ਪਹਿਲਾਂ ਕਿਹਾ ਨਹੀਂ ਕਮੇਟੀ ਨੂੰ?
ਹਾਂ, ਕੋਈ ਕਮੇਟੀ ਮਰੀ ਹੋਈ ਆ ਇੱਥੋਂ ਦੀ।
ਕਮੇਟੀ ਵਾਲੇ ਸਭ ਨਾਲ ਸੀ।
ਕੋਈ ਨਹੀਂ ਕਮੇਟੀ ਵਾਲਾ ਸੁਣਾਈ ਕਰਦਾ।
ਪ੍ਰਧਾਨ ਕੌਣ ਆ ਜੀ?
ਹਾਂ
ਕਮੇਟੀ ਵਾਲੇ, ਪਿੰਡ ਦਾ ਸਾਡਾ ਸਰਪੰਚ, ਸਾਰੇ ਸਾਡੇ ਨਾਲ ਸੀਗੇ ਤੇ ਇਹਨਾਂ ਨੇ ਲਾਠੀ ਚਾਰਜ ਵੀ ਸਾਡੇ ਤੇ ਕਰਵਾ ਦਿੱਤਾ ਹੈ।
ਹਾਂ, ਲਾਠੀ ਚਾਰਜ ਕਰਵਾਇਆ ਇਹਨਾਂ ਨੇ, ਕੋਈ ਸੁਣਾਈ
ਕੁੜੀ ਦੇ ਮਾਂ ਪਿਓ ਦੇ, ਕੁੜੀ ਦੇ ਮਾਂ ਪਿਓ ਨੇ ਵੀ ਇਹਨਾਂ ਨੇ ਡੰਡੇ ਟਿਕਾ ਦਿੱਤੇ, ਕੁੜੀ ਦੀ ਮਾਂ ਦੇ ਵੀ।
ਨਾਲ ਹੀ ਅਸੀਂ ਤੁਹਾਡੇ ਨਾਲ ਖੜੇ ਆ। ਹਾਂ,
ਫੇਰ ਸਾਡੇ ਤੋਂ ਲੈ ਗਏ ਉਹਨੂੰ, ਲੈ ਗਏ ਗੱਡੀ 'ਚ ਪਾ ਕੇ।
ਠੀਕ ਹੈ।
ਸਾਡੀ ਕੋਈ ਸੁਣਾਈ ਨਹੀਂ ਇੱਥੇ ਹੋਈ।
ਇਹਨਾਂ ਨੇ ਪੂਰਾ ਸਾਥ ਦਿੱਤਾ ਕਮੇਟੀ ਨੇ, ਸਾਡੇ ਪਿੰਡ ਦੇ ਸਰਪੰਚ ਨੇ। ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ।
ਉਲਟਾ ਸਾਡੇ ਡੰਡੇ ਮਰਵਾਏ ਆ, ਸਾਡੇ ਬੱਚਿਆਂ ਦੇ ਡੰਡੇ ਮਰਵਾਏ ਆ।
ਪੁਲਿਸ ਮੌਕੇ ਤੇ ਆਈ ਸੀ, ਕੀ ਕਹਿ ਕੇ ਗਏ ਆ ਪੁਲਿਸ ਵਾਲੇ?
ਪੁਲਿਸ ਨੇ ਸਭ ਨੇ ਉਹਨਾਂ ਨੇ ਸੁਣਿਆ, ਸਾਡੀ ਕਿਸੇ ਨੇ ਕੋਈ ਨਹੀਂ ਸੁਣੀ।
ਉਹਨਾਂ ਨੇ ਪੈਸਾ ਧੇਲਾ ਲੈ ਕੇ ਬੰਦੇ ਨੂੰ ਕੱਢਤਾ।
ਸਾਡੇ ਉਹਨੂੰ ਲੈ ਗਏ। ਉਹਨਾਂ
ਜ਼ਿਮੀਂਦਾਰ ਸਾਰੇ ਇਕੱਠੇ ਕਰਕੇ ਬੰਦਾ ਕਢਾਇਆ ਉਹਨਾਂ ਨੇ।
ਹਾਂ, ਹਾਂ,
ਹਾਂ ਹਾਂ, ਅੰਦਰ ਗੱਡੀ ਲਾ ਕੇ ਬੰਦਾ ਅੰਦਰੋਂ ਕੱਢਿਆ ਬਾਹਰ।
ਕਿੱਥੇ ਦਾਖਲ ਕਰਾਇਆ ਕੁੜੀ ਨੂੰ ਕਿ ਘਰੇ ਹੀ ਆ ਹਜੇ?
ਕੁੜੀ ਥਾਣੇ ਆ ਜੀ।
ਕੁੜੀ ਨੂੰ ਥਾਣੇ ਲੈ ਗਏ, ਥਾਣੇ ਲੈ ਗਏ ਨਾਲ ਹੀ।
ਹਾਂਜੀ,
ਕੀ ਮੰਗ ਕਰਦੇ?
ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਸਾਨੂੰ।
ਸਾਡਾ ਇਨਸਾਫ ਚਾਹੀਦਾ,
ਇਹਦੀ ਕਮੇਟੀ ਗੁਰਦੁਆਰੇ
ਅਸੀਂ ਤਾਂ ਫਾਂਸੀ ਦਵਾ ਕੇ ਛੱਡਣੀ, ਗਾਂਹ ਤੋਂ ਗਏ ਇਹੋ ਜਿਹੇ ਕੋਈ ਫਿਰ ਲਿਆਣੇ ਨਾ ਹੋਵੇ ਇੱਥੇ।
ਕਮੇਟੀ ਅਸੀਂ ਗੁਰਦੁਆਰੇ 'ਚ ਨਹੀਂ ਰਹਿਣ ਦੇਣੀ।
ਕਮੇਟੀ ਬਦਲਣੀ, ਹਾਂ, ਕਮੇਟੀ ਵੀ ਬਦਲਣੀ ਅਸੀਂ ਨਾ, ਅਸੀਂ ਇਹ ਕਮੇਟੀ ਰਹਿਣ ਦੇਣੀ ਆ ਕਮੇਟੀ।
ਹਾਂ, ਅਸੀਂ ਹੁਣ ਰਹਿਰਾਸ ਦਾ ਪ੍ਰਕਾਸ਼ ਵੀ ਕਰਵਾਇਆ ਵਾ ਇਸ ਵਕਤ।
ਦੇਣਾ ਦਿੰਦਾ ਵਾ ਤੇ ਗਰੀਬਾਂ ਤੇ ਨਾ ਟੋਕਰਿਆ ਦਾ ਰੋਟੀ ਵਾਲੇ ਦੇ
ਇਸ ਘਟਨਾ ਤੋਂ ਬਾਅਦ।
ਹਾਂ, ਗਰੀਬ ਕਿੱਥੋਂ ਦੇ ਚਮਚੇ ਦਾ 1 ਰੁਪਈਆ ਚਮਚੇ ਦਾ
ਬਾਟੀਆਂ ਦੇ ਵੀ ਕਿਰਾਏ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਧਰਮਕੋਟ ਦੇ ਵਿੱਚ ਪਿੰਡ ਜਲਾਲਾਬਾਦ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਮੌਸੂਲ ਹੋਈ ਸੀ, ਜਿਸ ਵਿੱਚ ਇੱਕ ਛੋਟੀ ਬੱਚੀ ਨਾਲ ਜਿਹੜਾ ਛੇੜਛਾੜ ਦੀ ਘਟਨਾ ਵਾਪਰੀ ਸੀ। ਉਸ ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਨੇ ਬੜੀ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਸ ਵਿੱਚ F number 205/25 under section 74 BNS ਤੇ 8 ਪੌਕਸੋ ਐਕਟ ਤਹਿਤ ਪਰਚਾ ਦਰਜ ਕੀਤਾ ਗਿਆ ਹੈ, ਜਿਸ ਸੰਬੰਧ ਵਿੱਚ ਜਿਹੜਾ ਦੋਸ਼ੀ ਹੈ ਕਰਮਜੀਤ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਜਲਾਲਾਬਾਦ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਸੀ, ਸੰਬੰਧ ਵਿੱਚ ਸਾਡੀ ਪੁਲਿਸ ਪਾਰਟੀ ਜਦੋਂ ਦੋਸ਼ੀ ਨੂੰ ਅਰੈਸਟ ਕਰਨ ਗਈ ਜਾਂ ਉੱਥੋਂ ਉਹਨੂੰ ਲੈ ਕੇ ਆਉਣਾ ਸੀ, ਤੇ ਉਸ ਸੰਬੰਧ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਸੀ ਵੀ ਪੁਲਿਸ ਪਾਰਟੀ ਤੇ ਹਮਲਾ ਕੀਤਾ, ਜਿਸ ਵਿੱਚ ਪੁਲਿਸ ਪਾਰਟੀ ਦੀਆਂ ਦੋ ਗੱਡੀਆਂ ਜਿਹੜੀਆਂ ਸੀ ਸ਼ੀਸ਼ੇ ਟੁੱਟ ਗਏ ਸੀ। ਉਸ ਸੰਬੰਧ ਵਿੱਚ ਜਿਹੜਾ ਪੁਲਿਸ ਪਾਰਟੀ ਤੇ ਹਮਲਾ ਕੀਤਾ ਜਿਹੜਾ ਸ਼ਰਾਰਤੀ ਅਨਸਰਾਂ ਨੇ, ਉਸ ਸੰਬੰਧ ਵਿੱਚ ਅਸੀਂ ਐਫ ਨੰਬਰ 206/25 ਅੰਡਰ ਸੈਕਸ਼ਨ 132, 221, 324 ਜਿਮਨ 3 ਤੇ 191 ਜਿਮਨ 3 ਤੇ 190 ਬੀਐਨਐਸ ਤਹਿਤ ਜਿਹੜੇ ਅਨਨੋਨ 20 25 ਜਿਹੜੇ ਵਿਅਕਤੀ ਆ ਉਹਨਾਂ ਤੇ ਅਸੀਂ ਦਰਜ ਕਰਤੀ ਆ, ਤੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।